ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਿਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡੇ ਭਾਗਾਂ ਵਾਲੇ ਆ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜ ਕਰ ਬੈਠੇ ਆ। ਆਓ ਸ਼ਬਦ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਸਜੇ ਦੋਨੇ ਹੱਥ ਜੋੜ ਕਰ ਆਪਣੇ ਸੀਸ ਨੂੰ ਗੁਰੂ ਚਰਨਾਂ 'ਚ ਝੁਕਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਤਿੰਨਾਂ ਦੇ ਪਵਿੱਤਰ ਸ਼ਲੋਕਾਂ ਚੋਂ ਅੱਜ ਆਪਾਂ ਚੌਂਤੀ ਨੰਬਰ ਸ਼ਲੋਕ ਉਹ ਵਿਚਾਰਨਾ ਹੈ। ਇਸ ਸ਼ਲੋਕ ਦੇ ਅੰਦਰ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਵੀ ਜਤਨ ਬਹੁਤ ਮੈਂ ਕਰ ਰਿਓ, ਮਿਟਿਓ ਨਾ ਮਨ ਕੋ ਮਾਨ। ਕਹਿੰਦੇ ਮੈਂ ਅਨੇਕ ਯਤਨ ਕਰ ਚੁੱਕਾ ਹਾਂ, ਬਹੁਤ ਯਤਨ ਕੀਤੇ, ਪਰ ਇਹ ਮਨ ਦਾ ਹੰਕਾਰ ਦੂਰ ਨਹੀਂ ਹੁੰਦਾ, ਇਹ ਹਉਮੈ ਦੂਰ ਨਹੀਂ ਹੋ ਰਹੀ, ਹੰਕਾਰ ਦੂਰ ਨਹੀਂ ਹੋ ਰਿਹਾ, ਯਤਨ ਬਹੁਤ। ਦੁਰਮਤ ਸਿਉ ਨਾਨਕ ਫਦਿਓ, ਫਦਿਆ ਦਾ ਭਾਵ ਹੁੰਦਾ ਵੀ ਫਸਿਆ ਰਹਿੰਦਾ। ਕਹਿੰਦੇ ਮੇਰਾ ਮਨ ਖੋਟੀ ਮੱਤ 'ਚ ਸਾਰਾ ਦਿਨ ਫਸਿਆ ਰਹਿੰਦਾ ਹੈ, ਸਾਰਾ ਦਿਨ ਮਾੜਾ ਸੋਚਣਾ, ਸਾਰਾ ਦਿਨ ਅਵਗੁਣਾਂ ਦਾ ਸੋਚਣਾ। ਕਹਿੰਦੇ ਮਨ ਮੇਰਾ ਸਾਰਾ ਦਿਨ ਖੋਟੀ ਮੱਤ 'ਚ ਫਸਿਆ ਰਹਿੰਦਾ। ਦੁਰਮਤ ਦਾ ਭਾਵ ਹੈ ਖੋਟੀ ਮੱਤ, ਉਹ ਮੱਤ ਜੋ ਜੀਵਨ ਦੇ ਸਫ਼ਰ 'ਚ ਕਦੇ ਕੰਮ ਨਹੀਂ ਆਏਗੀ, ਉਹ ਨੁਕਸਾਨ ਜ਼ਰੂਰ ਕਰੇਗੀ ਪਰ ਫਾਇਦਾ ਕੋਈ ਨਹੀਂ ਦੇਗੀ। ਖੋਟੀ ਮੱਤ, ਮਾੜੀ ਮੱਤ। ਦੁਰਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਇਸ ਲਈ ਹੇ ਭਗਵਾਨ, ਹੇ ਅਕਾਲ ਪੁਰਖ, ਤੁਸੀਂ ਆਪ ਰੱਖਿਆ ਕਰੋ ਮੇਰੀ। ਮੈਂ ਯਤਨ ਬਹੁਤ ਕੀਤੇ ਹਉਮੈ ਨੂੰ ਦੂਰ ਕਰਨ ਲਈ, ਮਾੜੀ ਮੱਤ ਨੂੰ ਦੂਰ ਕਰਨ ਲਈ, ਜੀਵਨ 'ਚ ਪਏ ਅਵਗੁਣਾਂ ਨੂੰ ਦੂਰ ਕਰਨ ਲਈ ਮੈਂ ਬਹੁਤ ਯਤਨ ਕੀਤੇ, ਪਰ ਉਹ ਯਤਨ ਕਾਮਯਾਬ ਨਹੀਂ ਹੋਏ। ਜਿਹਨੂੰ ਸਾਹਿਬ ਜੀ ਨੇ ਆਖਿਆ ਵੀ ਕਰ ਕਰ ਹਾਰਿਓ ਨਿਕਬੋ ਭਾਂਤੀ ਛੋਡੇ ਕਤਹੂ ਨਾਹੀ। ਕਹਿੰਦੇ ਮੈਂ ਬੜੇ ਯਤਨ ਕੀਤੇ ਮੇਰੇ ਅੰਦਰ ਪਏ ਝੂਠ ਨੂੰ ਦੂਰ ਕਰ ਦਿਆਂ ਵੀ ਅੱਜ ਤੋਂ ਬਾਅਦ ਮੈਂ ਝੂਠ ਨਹੀਂ ਬੋਲਾਂਗਾ, ਪਰ ਨਹੀਂ ਦੂਰ ਹੋਇਆ। ਮੈਂ ਬੜੇ ਯਤਨ ਕੀਤੇ ਵੀ ਮੈਂ ਮਾੜਾ ਨਹੀਂ ਸੋਚਣਾ, ਮਾੜਾ ਨਹੀਂ ਦੇਖਣਾ, ਮਾੜਾ ਨਹੀਂ ਬੋਲਣਾ, ਪਰ ਇਹ ਨਹੀਂ ਦੂਰ ਹੋਏ। ਬੜੇ ਤਰੀਕੇ ਵਰਤ ਕੇ ਵੇਖ ਲਏ। ਇਸ ਲਈ ਰਾਖ ਲਿਓ ਭਗਵਾਨ, ਇਸ ਲਈ ਕਿਰਪਾ ਕਰੋ, ਤੁਸੀਂ ਮੇਰੀ ਰੱਖਿਆ ਕਰੋ, ਤੁਸੀਂ ਦੂਰ ਕਰੋ ਇਹਨਾਂ ਅਵਗੁਣਾਂ ਨੂੰ, ਇਹਨਾਂ ਖੋਟੀ ਮੱਤ ਨੂੰ, ਮਾੜੀ ਮੱਤ ਨੂੰ, ਇਹਨਾਂ ਹਉਮੈ ਹੰਕਾਰ ਨੂੰ ਤੁਸੀਂ ਦੂਰ ਕਰੋ। ਹੰਕਾਰ ਜਿਹੜਾ ਨਾ, ਥੋੜਾ ਜਿਹਾ ਆਪਾਂ ਸਮਝ ਲਈਏ, ਹੰਕਾਰ ਬੜਾ ਲੰਬਾ ਰੋਗ ਹੈ। ਕਦੋਂ ਵੀ, ਕਿੱਥੇ ਵੀ, ਕਿਸੇ ਚੀਜ਼ ਚੋਂ ਵੀ ਹੰਕਾਰ ਉਪਜ ਸਕਦਾ ਹੈ, ਹਉਮੈ ਉਪਜ ਸਕਦੀ ਹੈ। ਇੱਥੇ ਸਾਹਿਬ ਨੇ ਆਖਿਆ ਮਿਟਿਓ ਨਾ ਮਨ ਕੋ ਮਾਨ। ਮਨ ਦਾ ਹੰਕਾਰ ਦੂਰ ਕਰਨਾ ਬੜਾ ਔਖਾ ਹੈ ਜੀ।
ਦੁਨਿਆਵੀ ਤੌਰ ਤੇ ਹੰਕਾਰ ਹੋਵੇ ਨਾ ਧਨ ਦੌਲਤ ਦਾ, ਕਈਆਂ ਨੂੰ ਨਹੀਂ ਹੁੰਦਾ। ਜਿਹਦੇ ਕੋਲ ਦੌਲਤ ਨਹੀਂ ਉਹ ਕੀ ਹੰਕਾਰ ਕਰੇਗਾ? ਜਿਹਦੇ ਕੋਲ ਗੱਡੀਆਂ ਕਾਰਾਂ ਨਹੀਂ ਉਹ ਕੀ ਹੰਕਾਰ ਕਰੇਗਾ? ਜਿਹਦੇ ਕੋਲ ਉੱਚੇ ਮਹਿਲ ਨਹੀਂ ਉਹ ਕੀ ਹੰਕਾਰ ਕਰੇਗਾ? ਪਰ ਮਨ ਤਾਂ ਸਾਰਿਆਂ ਕੋਲ ਹੁੰਦਾ ਹੈ, ਮਨ ਤਾਂ ਸਾਰਿਆਂ ਕੋਲ ਹੈ। ਸਾਹਿਬ ਜੀ ਕਹਿੰਦੇ ਮਨ ਦਾ ਹੰਕਾਰ ਦੂਰ ਕਰਨਾ ਬੜਾ ਔਖਾ ਹੈ। ਇਸ ਲਈ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਬਦ ਵਰਤੇ ਵੀ ਸਾਧੋ ਮਨ ਕਾ ਮਾਨ ਤਿਆਗੋ, ਪਹਿਲਾਂ ਅੰਦਰੋਂ ਮਾਨ ਨੂੰ ਤਿਆਗ, ਅੰਦਰੋਂ ਹੰਕਾਰ ਨੂੰ ਤਿਆਗ, ਅੰਦਰੋਂ ਹੰਕਾਰ ਨੂੰ ਕੱਢ। ਮਨ ਦਾ ਤਿਆਗ ਕਰਨਾ, ਮਨ ਦਾ ਮਾਨ ਦੂਰ ਕਰਨਾ ਬੜਾ ਔਖਾ ਹੈ। ਮਨੁੱਖ ਕਹਿ ਦੇਗਾ ਜੀ ਮੈਂ ਅੱਜ ਤੋਂ ਬਾਅਦ ਮਾੜਾ ਨਹੀਂ ਕਰਦਾ, ਮੈਂ ਮਾੜਾ ਨਹੀਂ ਕਰਦਾ। ਸਾਹਿਬ ਕਹਿੰਦੇ ਇਸ ਚੀਜ਼ ਦਾ ਵੀ ਤਾਂ ਹੰਕਾਰ ਆ ਗਿਆ ਨਾ ਵੀ ਮੈਂ ਨਹੀਂ ਕਰਦਾ। ਮਨੁੱਖ ਕਾਮ ਨੂੰ ਦੂਰ ਕਰ ਲੇਗਾ, ਆਖੇਗਾ ਜੀ ਮੈਂ ਕਾਮੀ ਨਹੀਂ, ਮੈਂ ਕਾਮ ਨੂੰ ਦੂਰ ਕੀਤਾ, ਹੰਕਾਰ ਹੋ ਗਿਆ। ਲੋਭ ਨੂੰ ਦੂਰ ਕਰ ਲੇਗਾ, ਪਰ ਮਨ ਅੰਦਰੋਂ ਫਿਰ ਆਖੇਗਾ, ਮਨ ਦਾ ਮਾਨ ਹੈ, ਮਨ ਫਿਰ ਆਖੇਗਾ ਮੈਂ ਲੋਭੀ ਨਹੀਂ ਹਾਂ ਜੀ, ਮੈਂ ਲੋਭ ਨੂੰ ਦੂਰ ਕੀਤਾ ਹੈ। ਸਭ ਕਹਿੰਦੇ ਹੰਕਾਰ ਫਿਰ ਆ ਗਿਆ। ਹੰਕਾਰ, ਮਨ ਦਾ ਮਾਨ ਦੂਰ ਕਰਨਾ ਬੜਾ ਜ਼ਰੂਰੀ, ਬਹੁਤ ਔਖਾ ਹੈ ਜਿਹੜੀ ਮੈਂ ਬੇਨਤੀ ਕਰ ਰਿਹਾ। ਤੇ ਸਾਹਿਬ ਨੇ ਇੱਥੇ ਇਹੋ ਗੱਲ ਕੀਤੀ ਵੀ ਯਤਨ ਬਹੁਤ ਮੈਂ ਕਰ, ਬੜੇ ਯਤਨ ਕਰ ਲਏ, ਜੇ ਆਖ ਦਿੱਤਾ ਵੀ ਅੱਜ ਤੋਂ ਬਾਅਦ ਮਾੜਾ ਕਰਮ ਮੈਂ ਨਹੀਂ ਕਰਾਂਗਾ, ਫਿਰ ਵੀ ਇਹ 'ਚ ਹੰਕਾਰ ਆ ਗਿਆ ਵੀ ਮੈਂ ਮਾੜਾ ਨਹੀਂ ਕਰਦਾ ਜੀ, ਹੰਕਾਰ ਆ ਗਿਆ। ਮਿਟਿਓ ਨਾ ਮਨ ਕੋ ਮਾਨ, ਮਿਟਿਆ ਹੀ ਨਹੀਂ, ਦੂਰ ਨਹੀਂ ਹੋਇਆ। ਇੱਕ ਸ਼ਬਦ ਮੈਂ ਸਾਂਝਾ ਕਰਾਂਗਾ, ਮੈਨੂੰ ਯਕੀਨ ਹੈ ਵੀ ਤੁਹਾਨੂੰ ਸਾਰਿਆਂ ਨੂੰ ਕੰਠ ਹੋਵੇਗਾ। ਹਉਮੈ ਦਾ ਕੋਈ ਪਤਾ ਨਹੀਂ ਜੀ, ਧਿਆਨ 'ਚ ਰੱਖਿਓ, ਕਦੋਂ ਉਪਜ ਜੇ, ਕਿੱਥੇ ਉਪਜ ਜੇ, ਕਿਹੜੀ ਚੀਜ਼ 'ਚੋਂ ਹੰਕਾਰ ਆ ਜੇ, ਕੋਈ ਪਤਾ ਨਹੀਂ। ਚੰਗਾ ਕਰਮ ਵੀ ਕਰ ਰਹੇ ਆ ਨਾ ਜੇ, ਪੁੰਨ ਵੀ ਕਰ ਰਹੇ ਆ, ਤੇ ਉਹਦੇ 'ਚ ਵੀ ਹੰਕਾਰ ਆ ਜਾਂਦਾ ਜੀ ਮੈਂ ਬੜੇ ਪੁੰਨ ਕੀਤੇ ਆ ਜੀ, ਮੈਂ ਬੜਾ ਕੁਝ ਕੀਤਾ ਜੀ, ਮੈਂ ਬੜੇ ਲੰਗਰ ਲਾਏ, ਸਭ ਕਿਨੇ ਹੰਕਾਰ ਆ ਜਾਂਦਾ। ਚੰਗੇ ਕਰਮ 'ਚੋਂ ਵੀ ਹੰਕਾਰ ਉਪਜ ਜਾਂਦਾ ਹੈ, ਚੰਗਾ ਕੰਮ ਵੀ ਕਰਾਂਗੇ ਉਹਦੇ 'ਚ ਵੀ ਹੰਕਾਰ ਆ ਜਾਏਗਾ। ਇਸ ਲਈ ਹਉਮੈ ਦਾ ਹੰਕਾਰ ਦਾ ਪਤਾ ਹੀ ਨਹੀਂ ਕਦੋਂ ਉਪਜ ਜੇ। ਮੈਂ ਬੇਨਤੀ ਕਰ ਰਿਹਾ, ਜਪਜੀ ਸਾਹਿਬ ਦੇ ਵਿੱਚੋਂ ਮੈਂ ਦੋ ਪੰਕਤੀਆਂ ਵਰਤਾਂਗਾ, ਜੇ ਉਹਨੂੰ ਅਸੀਂ ਪੱਕਾ ਕਰ ਲਈਏ, ਯਕੀਨਨ ਗੱਲ ਹੈ ਹਉਮੈ ਖਤਮ ਹੋ ਜਾਏਗੀ, ਦੂਰ ਹੋ ਜਾਏਗੀ ਸਾਡੇ ਜੀਵਨ ਦੇ ਵਿੱਚੋਂ, ਜੇ ਉਹਨੂੰ ਪੱਕਾ ਕਰ ਲਈਏ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਹਨੂੰ ਸਮਝਣ ਦਾ ਯਤਨ ਕਰਿਓ। ਇਸ ਗੱਲ ਨੂੰ ਅਸੀਂ ਪੱਕਾ ਕਰਨਾ ਵੀ ਜੋ ਕੁਝ ਹੋ ਰਿਹਾ ਸਾਹਿਬ ਜੀ ਤੂੰ ਕਰ ਰਿਹਾ, ਤੇਰੇ ਹੁਕਮ ਚ ਹੋ ਰਿਹਾ, ਮੈਂ ਕੁਝ ਨਹੀਂ ਹਾਂ। ਜਦੋਂ ਮਨੁੱਖ ਇਹ ਸਮਝਦਾ ਵੀ ਮੈਂ ਹੀ ਸਭ ਕੁਝ ਕਰਨ ਵਾਲਾ, ਮੇਰੇ ਕਰਕੇ ਹੁੰਦਾ ਏ ਜਾਂ ਮੈਂ ਕਰ ਰਿਹਾ ਹਾਂ, ਸਾਹਿਬ ਜੀ ਕਹਿੰਦੇ ਫਿਰ ਉਹ ਹਉਮੈ ਦੇ ਵਿੱਚ ਡਿੱਗਿਆ ਹੋਇਆ, ਹੰਕਾਰ ਵਿੱਚ ਉਹ ਡਿੱਗਿਆ ਹੋਇਆ ਹੈ। ਅਸਲੀਅਤ ਤਾਂ ਇਹ ਹੈ ਵੀ ਮਨੁੱਖ ਕੁਝ ਵੀ ਕਰਨ ਵਾਲਾ ਨਹੀਂ। ਆਪਾਂ ਬਚਨ ਪੜ੍ਹਦੇ ਵੀ ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ। ਪਰ ਹਉਮੈ ਤੇ ਹੰਕਾਰ ਕਰਕੇ ਮਨੁੱਖ ਇਹ ਸਮਝਦਾ ਵੀ ਮੈਂ ਕਰਨ ਵਾਲਾ, ਸਭ ਕੁਝ ਮੈਂ ਕਰਨ ਵਾਲਾ ਜਾਂ ਮੇਰੇ ਕਰਕੇ ਹੋ ਰਿਹਾ, ਇਹ ਹੰਕਾਰ ਬੋਲ ਰਿਹਾ ਹੈ। ਅਸਲ ਵਿੱਚ ਮਨੁੱਖ ਦਾ ਕੋਈ ਜ਼ੋਰ ਨਹੀਂ ਹੈ। ਪਰ ਜੇ ਅਸੀਂ ਇਸ ਗੱਲ ਨੂੰ ਪੱਕਾ ਕਰ ਲਈਏ ਵੀ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਵੀ ਸਾਹਿਬ ਜੀ ਤੇਰੇ ਹੁਕਮ ਚ ਹੋ ਰਿਹਾ ਜੋ ਕੁਝ ਵੀ ਮੈਂ ਕਰ ਰਿਹਾ ਹਾਂ, ਮੈਂ ਕਮਾ ਰਿਹਾ, ਖਾ ਰਿਹਾ, ਪਹਿਨ ਰਿਹਾ, ਹੰਢਾ ਰਿਹਾ, ਇਹਦੇ ਚ ਮੇਰੀ ਤਾਕਤ ਨਹੀਂ, ਇਹ ਤੇਰੀ ਤਾਕਤ ਹੈ, ਤੂੰ ਕਰ ਰਿਹਾ, ਤੇਰੇ ਕਰਕੇ ਹੋ ਰਿਹਾ। ਜਿਹਨੂੰ ਕਬੀਰ ਜੀ ਨੇ ਆਖਿਆ ਬਸ ਮੈਂ ਦੀ ਥਾਂ ਤੂੰ ਵਰਤਣਾ, ਵੀ ਤੂੰ ਕਰ ਰਿਹਾ। ਜਦੋਂ ਮੈਂ ਵਰਤਾਂਗੇ ਉਹਦੀ ਪਿੱਠ ਹੋਵੇਗੀ ਜੀ ਸਾਡੇ ਵੱਲ, ਜਦੋਂ ਮੈਂ ਵਰਤਾਂਗੇ ਉਹਦੀ ਪਿੱਠ ਹੋਵੇਗੀ, ਜਦੋਂ ਤੂੰ ਵਰਤਾਂਗੇ ਫਿਰ ਉਹ ਗਲ ਨਾਲ ਲਾਏਗਾ ਸਾਨੂੰ। ਜਿਹਨੂੰ ਕਬੀਰ ਜੀ ਨੇ ਆਖਿਆ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਕਹਿੰਦੇ ਤੂੰ ਤੂੰ ਕਰਦਾ ਹੋਇਆ ਵੀ ਤੂੰ ਸਭ ਕੁਝ ਕਰਨ ਵਾਲਾ ਹੈ, ਤੇਰੇ ਹੁਕਮ ਵਿੱਚ ਸਭ ਕੁਝ ਹੋ ਰਿਹਾ, ਮੇਰੀ ਕੋਈ ਪਾਇਆ ਨਹੀਂ ਹੈ। ਕਹਿੰਦੇ ਤੂੰ ਤੂੰ ਕਰਦਾ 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 ਕਹਿੰਦੇ ਮੈਂ ਹੀ ਮੁੱਕ ਗਈ ਮੇਰੇ ਵਿੱਚੋਂ, ਮੈਂ ਖਤਮ ਹੀ ਹੋ ਗਈ। ਮੁਝ ਮੇ ਰਹਾ ਨਾ। ਜਬ ਆਪਾ ਪਰ ਕਾ ਮਿਟ ਗਿਆ, ਜਦੋਂ ਅੰਦਰੋਂ ਹੰਕਾਰ ਮਿਟ ਗਿਆ, ਜਤ ਦੇਖਾਂ ਤਤ ਤੂੰ, ਹੁਣ ਮੈਂ ਜਿੱਥੇ ਦੇਖਦਾ ਮੈਨੂੰ ਰੱਬ ਹੀ ਨਜ਼ਰ ਆਉਂਦਾ ਹੈ, ਹੋਰ ਕੋਈ ਨਜ਼ਰ ਨਹੀਂ ਆਉਂਦਾ। ਕਿਉਂਕਿ ਇਸ ਗੱਲ ਨੂੰ ਪੱਕਾ ਕਰ ਲਿਆ ਜੀਵਨ 'ਚ, ਇਸ ਗੱਲ ਨੂੰ ਪੱਕਾ ਕਰ ਲਿਆ ਜੀਵਨ ਦੇ ਅੰਦਰ ਵੀ ਮੈਂ ਕੁਝ ਨਹੀਂ ਹਾਂ। ਮੈਂ ਫਿਰ ਸ਼ਲੋਕ ਸਾਂਝਾ ਕਰ ਦਿੰਦਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ। ਬਸ ਆਹ ਭਾਵਨਾ ਨੂੰ ਪੱਕਾ ਕਰਨਾ ਹੈ। ਬੜਾ ਔਖਾ, ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਬਹੁਤ ਔਖਾ ਵੀ ਮੇਰਾ ਕੁਝ ਵੀ ਨਹੀਂ ਹੈ। ਕਿਸੇ ਨੂੰ ਆਖੋ ਕਬੀਰ ਤੇਰਾ ਕੁਝ ਨਹੀਂ, ਉਹ ਲੜੇਗਾ ਤੁਹਾਡੇ ਨਾਲ, ਬੋਲੇਗਾ ਵੀ ਤੂੰ ਕਿਵੇਂ ਆਖ ਦਿੱਤਾ ਵੀ ਮੇਰਾ ਕੁਝ ਨਹੀਂ ਹੈ, ਮੇਰਾ ਮੈਂ ਬਣਾਇਆ, ਮੇਰਾ ਸਭ ਕੁਝ ਹੈ।
ਪਰ ਮਨ ਕਰਕੇ ਕਬੂਲ ਕਰਨਾ ਪਏਗਾ ਜੀ, ਤਿਆਗਣਾ ਨਹੀਂ, ਛੱਡਣਾ ਨਹੀਂ, ਪਰ ਮਨ ਕਰਕੇ। ਜੇ ਮਨ ਦਾ ਹੰਕਾਰ ਦੂਰ ਕਰਨਾ ਹੈ ਤਾਂ, ਮਨ ਦਾ ਮਾਨ ਮਿਟਾਉਣਾ ਹੈ ਤਾਂ ਫਿਰ ਮਨ ਕਰਕੇ ਕਬੂਲ ਕਰਨਾ ਪਏਗਾ ਵੀ ਹੈ ਸਭ ਕੁਝ ਪਰ ਮੇਰਾ ਨਹੀਂ ਹੈ, ਉਹ ਦੇਣ ਵਾਲਾ ਪਰਮਾਤਮਾ ਹੈ। ਮਨ ਕਰਕੇ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੋਪ ਤੇ ਕਿਆ ਲਾਗੈ ਮੇਰਾ। ਅਸਲ ਵਿੱਚ ਸਾਡਾ ਲੱਗਿਆ ਕੁਝ ਨਹੀਂ ਹੈ। ਆ ਸਰੀਰ ਵੀ ਹੁੰਦਾ, ਆ ਸਰੀਰ 'ਚ ਸਵਾਸ ਚੱਲਣ ਵਾਲੇ ਜਿਹੜੇ ਨੇ ਇਹ ਵੀ ਹੁੰਦੇ ਦਿੱਤੇ, ਉਹਦੇ ਕਰਕੇ ਤਾਂ ਚੱਲ ਰਹੇ ਨੇ। ਉਹ ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਰੋਕ ਸਕਦਾ ਹੈ ਸਵਾਸਾਂ ਨੂੰ। ਤੇ ਮਨੁੱਖ ਦੀ ਮਨੁੱਖ ਦਾ ਕੀ ਜ਼ੋਰ ਹੈ ਜੀ, ਮਨੁੱਖ ਦੀ ਕੀ ਪਾਇਆ ਇੱਥੇ, ਕੋਈ ਹੈ ਤਾਂ ਖਿੰਨ ਮਾਤਰ ਚ ਸਵਾਸ ਰੋਕ ਸਕਦਾ ਹੈ ਉਹ। ਇਸ ਗੱਲ ਨੂੰ ਕਬੂਲ ਕਰ ਲਈਏ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਜੇ ਇਸ ਹੁਕਮ ਨੂੰ ਬੁੱਝ ਲਿਆ ਵੀ ਹੇ ਪਰਮਾਤਮਾ ਕਰਨ ਕਰਾਉਣ ਵਾਲਾ ਤੂੰ ਹੈ, ਮੈਂ ਕੁਝ ਨਹੀਂ ਹਾਂ, ਮੇਰੀ ਕੋਈ ਤਾਕਤ ਨਹੀਂ, ਮੇਰੀ ਕੋਈ ਪਾਇਆ ਨਹੀਂ। ਜੇ ਹਾਂ ਮਨੁੱਖ ਆਪਣੀ ਤਾਕਤ ਵਿਖਾਉਂਦਾ ਜਾਂ ਧਨ ਦੌਲਤ ਕਰਕੇ ਜਾਂ ਉੱਚੇ ਅਹੁਦੇ ਕਰਕੇ, ਸਾਹਿਬ ਜੀ ਕਹਿੰਦੇ ਤੂੰ ਉਹਨਾਂ ਕਰਕੇ ਤਾਕਤ ਦਿਖਾ ਰਿਹਾ ਜਾਂ ਉਹਨਾਂ ਦਾਤਾਂ ਕਰਕੇ ਤਾਕਤ ਦਿਖਾ ਰਿਹਾ ਜਿਹੜੀਆਂ ਝੂਠੀਆਂ ਨੇ, ਜਿਨ੍ਹਾਂ ਨੇ ਬਿਨਸ ਜਾਣਾ ਹੈ, ਖਤਮ ਹੋ ਜਾਣਾ ਹੈ। ਹਉਮੈ ਕਹੈ ਨਾ ਕੋਈ। ਜੇ ਬੁੱਝ ਲਿਆ, ਸਮਝ ਲਿਆ ਗੁਰੂ ਦੇ ਹੁਕਮ ਨੂੰ, ਤਾਂ ਫਿਰ ਸਾਹਿਬ ਕਹਿੰਦੇ ਮਨੁੱਖ ਹੰਕਾਰ ਨਹੀਂ ਕਰੇਗਾ। ਉਹ ਕਹੇਗਾ ਵੀ ਮੈਂ ਤਾਂ ਕੁਝ ਨਹੀਂ ਹਾਂ, ਮੈਂ ਬਿਨਾਂ ਗੱਲ ਤੋਂ ਹੀ ਹੰਕਾਰੀ ਬਣਿਆ ਬੈਠਾ ਸੀ ਵੀ ਮੈਂ ਹੀ ਸਭ ਕੁਝ ਹਾਂ, ਪਰ ਮੇਰੇ ਤੋਂ ਵੀ ਤਾਂ ਉੱਚਾ ਹੈ ਇੱਕ ਜਿਹੜਾ ਸਾਰੀ ਦੁਨੀਆ ਨੂੰ ਪਾਲ ਰਿਹਾ। ਮਨੁੱਖ ਤਾਂ ਚਾਰ ਜੀਆਂ ਨੂੰ ਪਾਲ ਕੇ ਹੰਕਾਰ ਕਰਦਾ, ਰੱਬ ਤਾਂ ਸਾਰਿਆਂ ਨੂੰ ਪਾਲ ਰਿਹਾ, ਸਾਰੇ ਜੀ ਜੰਤ ਨੂੰ ਰਿਜ਼ਕ ਦੇ ਰਿਹਾ, ਸਭਨਾਂ ਨੂੰ ਦੇ ਰਿਹਾ। ਮੈਂ ਬੇਨਤੀ ਕਰ ਰਿਹਾ ਵੀ ਇਹ ਮਨ ਦਾ ਮਾਨ ਜਿਹੜਾ ਨਾ ਮਿਟਣਾ ਹੀ ਉਦੋਂ ਹੈ ਜਦੋਂ ਅਸੀਂ ਸਮਝ ਲਿਆ ਵੀ ਉਹਦੇ ਹੁਕਮ 'ਚ ਸਭ ਕੁਝ ਹੈ, ਸਾਡੀ ਕੋਈ ਪਾਇਆ ਨਹੀਂ ਹੈ, ਸਾਡਾ ਕੋਈ ਜ਼ੋਰ ਨਹੀਂ ਹੈ। ਜਦੋਂ ਇਹ ਗੱਲ ਗੁਰੂ ਅੱਗੇ ਵੀ ਕਬੂਲ ਕਰ ਲਈ ਨਾ, ਤੇ ਗੁਰੂ ਨੇ ਯਾਦ ਰੱਖਿਓ, ਗੁਰੂ ਨੇ ਬਹੁਤ ਉੱਚਾ ਕਰ ਦੇਣਾ। ਮਨੁੱਖ ਤਾਂ ਦੁਨਿਆਵੀ ਦਾਤਾਂ ਕਰਕੇ ਸਮਝਦਾ ਹੈ ਨਾ ਵੀ ਮੈਂ ਉੱਚਾ ਹਾਂ, ਪਰ ਨਹੀਂ, ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਨੀਵੇਂ ਹੋ ਜਾਂਗੇ ਨਾ, ਫਿਰ ਗੁਰੂ ਨੇ ਬਹੁਤ ਉੱਚਾ ਕਰ ਦੇਣਾ। ਦੇਖੋ, ਕਿਸੇ ਨੇ ਬੜੀ ਪਿਆਰੀ ਉਦਾਹਰਨ ਦਿੱਤੀ, ਇੱਕ ਬੱਕਰਾ ਹੈ, ਉਹ ਮੈਂ ਮੈਂ ਕਰਦਾ ਹੈ, ਉਹ ਆਪਣੀ ਮੌਤ ਨਹੀਂ ਮਰਦਾ ਕਦੇ ਵੀ, ਉਹ ਕਸਾਈ ਦੇ ਹੱਥੋਂ ਮਰਦਾ ਹੈ, ਆਪਣੀ ਮੌਤ ਨਹੀਂ ਮਰਦਾ। ਉਹਨੇ ਜਦੋਂ ਵੀ ਮਰਨਾ ਕਸਾਈ ਦੇ ਹੱਥੋਂ ਹੀ ਮਰਨਾ। ਇੱਕ ਮੈਨਾ ਹੈ, ਤੋਤੇ ਜਿਹਨੂੰ ਫੀਮੇਲ ਕਹਿੰਦੇ ਨੇ, ਇੱਕ ਮੈਨਾ ਹੈ। ਪੁਰਾਣੇ ਸਮੇਂ 'ਚ ਜਦੋਂ ਵੀ ਰਾਜਿਆਂ ਕੋਲ ਖਾਸ ਕਰਕੇ ਮੈਨਾ ਹੁੰਦੀ ਸੀ, ਉਹਦਾ ਕਾਰਨ ਇਹ ਹੁੰਦਾ ਸੀ ਵੀ ਰਾਜੇ ਨੂੰ ਜਦੋਂ ਵੀ ਪ੍ਰਸ਼ਾਦਾ ਦਿੱਤਾ ਜਾਂਦਾ ਤੇ ਪਹਿਲਾਂ ਮੈਨਾ ਦੇ ਅੱਗੇ ਰੱਖਿਆ ਜਾਂਦਾ ਸੀ, ਜੇ ਵਿੱਚ ਜ਼ਹਿਰ ਹੈ ਤੇ ਉਹ ਮੈਨਾ ਦੇ ਅੱਖਾਂ ਲਾਲ ਹੋ ਜਾਂਦੀਆਂ ਸੀ ਤੇ ਰਾਜਾ ਉਹਨੂੰ ਆਪਣੇ ਤਾਜ ਦੇ ਬਰਾਬਰ, ਭਾਵ ਆਪਣੇ ਆਸਣ ਦੇ ਬਰਾਬਰ ਬਿਠਾ ਕੇ ਰੱਖਦਾ ਸੀ ਹਮੇਸ਼ਾ ਉਹਨੂੰ, ਵੀ ਕੋਈ ਮਾਰ ਨਾ ਦਵੇ, ਇਸ ਲਈ ਕੋਲ ਰੱਖਦਾ। ਕਿਉਂਕਿ ਉਹਦਾ ਸੁਭਾਅ ਕੀ ਸੀ? ਮੈਂ ਨਾ, ਵੀ ਮੇਰੀ ਕੋਈ ਮੈਂ ਨਹੀਂ ਹੈ, ਮੈਂ ਕੁਝ ਨਹੀਂ ਹਾਂ। ਜਿਹੜੇ ਮੈਂ ਮੈਂ ਕਰਦੇ, ਸਾਹਿਬ ਜੀ ਕਹਿੰਦੇ ਉਹ ਹਮੇਸ਼ਾ ਆਤਮਿਕ ਮੌਤੇ ਮਰਦੇ ਰਹਿੰਦੇ ਨੇ। ਜਿਹੜੇ ਕਹਿੰਦੇ ਮੈਂ ਨਾ, ਮੈਂ ਕੁਝ ਵੀ ਨਹੀਂ ਆ, ਸਾਹਿਬ ਜੀ ਕਹਿੰਦੇ ਪਰਮਾਤਮਾ ਨੂੰ ਰਾਜਿਆਂ ਦੇ ਬਰਾਬਰ ਬਿਠਾ ਦਿੰਦਾ ਹੈ, ਉਹਨਾਂ ਨੂੰ ਉੱਚਾ ਕਰ ਦਿੰਦਾ ਹੈ। ਗੱਲ ਸਿਰਫ ਇੰਨੀ ਕੁ ਸਮਝਣ ਦੀ ਹੈ ਵੀ ਸਭ ਕੁਝ ਕਰਨ ਵਾਲਾ ਪਰਮਾਤਮਾ ਆਪ ਹੈ। ਇੱਥੇ ਇਹ ਇਹ ਭਾਵਨਾ ਨਾ ਲੈ ਕੇ ਜਾਇਓ ਜੇ ਉਹ ਸਭ ਕੁਝ ਕਰਨ ਵਾਲਾ ਤੇ ਅਸੀਂ ਵਿਹਲੇ ਬੈਠ ਜਾਈਏ ਵੀ ਉਹ ਆਪੇ ਕਰੇਗਾ। ਨਹੀਂ, ਅਸੀਂ ਜਦੋਂ ਘਰ ਦੇ ਵਿੱਚ ਪਿਓ ਸਭ ਕੁਝ ਕਰਨ ਵਾਲਾ ਹੋਵੇ ਨਾ, ਕਮਾਉਣ ਵਾਲਾ ਹੋਵੇ ਘਰ 'ਚ, ਦੇਣ ਵਾਲਾ ਹੋਵੇ, ਤੇ ਫਿਰ ਪੁੱਤਰ ਕਿਸ ਚੀਜ਼ ਦਾ ਹੰਕਾਰ ਕਰੇਗਾ ਜੀ? ਉਹ ਕਿਸ ਚੀਜ਼ ਦਾ ਹੰਕਾਰ ਕਰੇਗਾ? ਉਹਨੂੰ ਪਤਾ ਹੈ ਵੀ ਮੇਰਾ ਪਿਓ ਲਿਆ ਕੇ ਦੇਣ ਵਾਲਾ ਹੈ, ਮੇਰਾ ਪਿਓ ਸਭ ਕੁਝ ਕਰਨ ਵਾਲਾ ਹੈ। ਜਦੋਂ ਦੇਣ ਵਾਲਾ ਸਾਨੂੰ ਪਰਮਾਤਮਾ ਹੈ, ਪਾਲਣ ਵਾਲਾ ਸਾਨੂੰ ਪਰਮਾਤਮਾ ਹੈ, ਸੁਵਾਸ ਦੇਣ ਵਾਲਾ ਸਾਨੂੰ ਪਰਮਾਤਮਾ ਹੈ, ਸਭ ਦਾਤਾਂ ਦੇਣ ਵਾਲਾ ਪਰਮਾਤਮਾ, ਸਾਹਿਬ ਕਹਿੰਦੇ ਤੂੰ ਕਿਹੜੀ ਗੱਲ ਦਾ ਹੰਕਾਰ ਕਰਦਾ ਹੈ? ਤੂੰ ਇੰਨੀ ਗੱਲ ਸਮਝ ਕੇ ਚੱਲ ਵੀ ਸਭ ਕੁਝ ਕਰਨ ਵਾਲਾ ਪਰਮਾਤਮਾ ਆਪ ਹੈ, ਉਹ ਪ੍ਰਭੂ ਆਪ ਹੈ। ਜਦੋਂ ਅਸੀਂ ਇਹ ਸਮਝ ਲਾਂਗੇ ਤਾਂ ਹਉਮੈ ਕਹੇ ਨਾ ਕੋਈ, ਵੀ ਬਸ ਉਹਦੇ ਹੁਕਮ 'ਚ ਹੈ, ਸਾਡੀ ਕੋਈ ਪਾਇਆ ਨਹੀਂ ਹੈ, ਸਾਡਾ ਕੋਈ ਜ਼ੋਰ ਨਹੀਂ ਹੈ। ਮੈਨੂੰ ਇੱਕ ਕਹਾਣੀ ਯਾਦ ਆਈ, ਮੈਂ ਹੈ ਥੋੜੀ ਜਿਹੀ ਵੱਡੀ, ਮੈਂ ਸ਼ੋਰਟ 'ਚ ਸੁਣਾਵਾਂਗਾ ਤੁਹਾਨੂੰ। ਵੀ ਇਹਨਾਂ ਸਮਝ ਲਈ ਉਹਦੇ ਹੁਕਮ 'ਚ, ਜਦੋਂ ਹੁਕਮ 'ਚ ਅਸੀਂ ਸਮਝ ਲਿਆ ਤੇ ਫਿਰ ਅਸੀਂ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਤੋਂ ਰਹਿਤ ਹੋ ਜਾਵਾਂਗੇ। ਇੱਕ ਰਾਜਾ ਸੀ ਜਿਹਦਾ ਨਾਮ ਸੀ ਨਿਰਮੋਹ। ਉਹਦਾ ਪੁੱਤਰ ਸ਼ਿਕਾਰ ਕਰਨ ਲਈ ਜੰਗਲ 'ਚ ਚਲਾ ਗਿਆ। ਜਦੋਂ ਜੰਗਲ 'ਚ ਗਿਆ ਤੇ ਉਹਨੂੰ ਇੱਕ ਸਾਧੂ ਫਕੀਰ ਮਿਲਿਆ ਤੇ ਸਾਧੂ ਫਕੀਰ ਨੂੰ ਵੇਖ ਕੇ ਘੋੜੇ ਤੋਂ ਉਤਰਿਆ ਤੇ ਉਹਨੂੰ ਨਮਸਕਾਰ ਕੀਤਾ। ਉਹ ਫਕੀਰ ਪੁੱਛਦਾ ਵੀ ਕੌਣ ਹੈ ਭਾਈ ਤੂੰ? ਕਹਿੰਦਾ ਜੀ ਮੈਂ ਰਾਜੇ ਦਾ ਪੁੱਤਰ ਹਾਂ, ਤੁਸੀਂ ਨਾਮ ਤਾਂ ਸੁਣਿਆ ਹੋਵੇਗਾ ਨਿਰਮੋਹ, ਮੈਂ ਉਹਦਾ ਪੁੱਤਰ ਹਾਂ। ਫਕੀਰ ਹੱਸ ਪਿਆ। ਫਕੀਰ ਕਹਿੰਦਾ ਵੀ ਨਿਰਮੋਹ? ਕਹਿੰਦਾ ਹਾਂਜੀ। ਫਕੀਰ ਫਿਰ ਹੱਸਿਆ। ਪੁੱਤਰ ਪੁੱਛਦਾ ਵੀ ਤੁਸੀਂ ਹੱਸੇ ਕਿਉਂ? ਕਹਿੰਦਾ ਨਾਮ ਹੁੰਦਾ ਨਿਰਮੋਹ ਤੇ ਹੈ ਉਹ ਰਾਜਾ। ਨਿਰਮੋਹ ਦਾ ਮਤਲਬ ਹੁੰਦਾ ਹੈ ਮੋਹ ਤੋਂ ਰਹਿਤ। ਇਹਦੇ ਅਰਥ ਜਿਹੜੇ ਨੇ ਨਿਰਮੋਹ ਦੇ। ਕਹਿੰਦਾ ਹੈ ਰਾਜਾ, ਜੇ ਰਾਜਾ ਫਿਰ ਨਿਰਮੋਹ ਕਿਵੇਂ ਹੋਇਆ? ਉਹਨੂੰ ਤਾਂ ਮੋਹ ਹੋਵੇਗਾ, ਆਪਣੇ ਰਾਜ ਭਾਗ ਨਾਲ ਵੀ ਮੋਹ ਹੋਵੇਗਾ, ਉਹਨੂੰ ਆਪਣੇ ਸਿਪਾਹੀਆਂ ਨਾਲ ਮੋਹ ਵੀ ਹੋਵੇਗਾ, ਉਹਨੂੰ ਆਪਣੇ ਤਖਤ ਦਾ ਮੋਹ ਵੀ ਹੋਵੇਗਾ, ਉਹਨੂੰ ਧਨ ਦੌਲਤ ਦਾ, ਸੋਨੇ ਦਾ ਵੀ ਮੋਹ ਹੋਵੇਗਾ, ਫਿਰ ਉਹ ਨਿਰਮੋਹ ਕਿਵੇਂ ਹੋ ਗਿਆ? ਉਹ ਕਹਿੰਦਾ ਨਹੀਂ ਜੀ, ਮੇਰਾ ਪਿਤਾ ਜਿਹੜਾ ਰਾਜਾ ਨਾ ਉਹ ਨਿਰਮੋਹ ਹੈ, ਅਸਲ ਵਿੱਚ ਨਿਰਮੋਹ ਹੈ। ਕਹਿੰਦਾ ਹੋ ਨਹੀਂ ਸਕਦਾ। ਕਹਿੰਦਾ ਤੁਸੀਂ ਪਰਖ ਕੇ ਦੇਖ ਲਓ ਉਹਨੂੰ। ਕਹਿੰਦੇ ਠੀਕ ਹੈ, ਪਰਖ ਲੈਂਦੇ ਹਾਂ। ਕਹਿੰਦਾ ਇੰਜ ਕਰ, ਜਿੰਨੀ ਦੇਰ ਤੱਕ ਮੈਂ ਵਾਪਸ ਨਹੀਂ ਆਉਂਦਾ ਤੇਰੇ ਰਾਜੇ ਪਿਤਾ ਨੂੰ ਪਰਖ ਕੇ, ਤੂੰ ਇੱਥੇ ਹੀ ਰਹਿਣਾ, ਇੱਥੇ ਟਿਕਿਆ ਰਹਿਣਾ, ਤੇ ਤੂੰ ਜਿਹੜਾ ਬਾਣਾ ਪਾਇਆ ਹੋਇਆ ਨਾ, ਜਿਹੜੇ ਵਸਤਰ ਪਾਏ, ਵਸਤਰ ਮੈਨੂੰ ਦੇ ਦੇ। ਉਹਨੇ ਰਾਜੇ ਦੇ ਪੁੱਤਰ ਦੇ ਵਸਤਰ ਲੁਹਾ ਲਏ ਤੇ ਉਹਦੇ ਉੱਤੇ ਕੁਝ ਖੂਨ ਦੇ ਛਿੱਟੇ ਮਾਰ ਲਏ ਤੇ ਉਹਨੂੰ ਲੈ ਕੇ ਰਾਜ ਮਹਿਲ 'ਚ ਚਲਾ ਗਿਆ। ਉਹਦੇ ਪੁੱਤਰ ਨੂੰ ਉੱਥੇ ਬਿਠਾ ਦਿੱਤਾ। ਰਾਜ ਮਹਿਲ 'ਚ ਪਹੁੰਚੇ ਤੇ ਅੱਗੇ ਦਾਸੀ ਮਿਲੀ। ਦਾਸੀ ਨੂੰ ਜਾ ਕੇ ਖਬਰ ਕਰਦਾ। ਦਾਸੀ ਨੇ ਪ੍ਰਣਾਮ ਕੀਤਾ, ਨਮਸਕਾਰ ਕੀਤੀ ਵੀ ਫਕੀਰ ਬੋੜਿਆ। ਦਾਸੀ ਨੂੰ ਪੁੱਛਦਾ ਵੀ ਮੈਂ ਬੜੀ ਦੁੱਖ ਭਰੀ ਇੱਕ ਖਬਰ ਲੈ ਕੇ ਆਇਆ। ਇਹਨੂੰ ਇਹ ਸੀ ਵੀ ਜਾ ਕੇ ਰਾਜੇ ਨੂੰ ਦੱਸੇ। ਕਹਿੰਦੇ ਬੜੀ ਦੁੱਖ ਭਰੀ ਮੈਂ ਖਬਰ ਲੈ ਕੇ ਆਇਆ ਵੀ ਜਿਹੜਾ ਰਾਜਾ ਨਾ ਨਿਰਮੋਹ, ਉਹਦੇ ਪੁੱਤਰ ਨੂੰ ਸ਼ੇਰ ਨੇ ਖਾ ਲਿਆ, ਅੱਧਾ ਖਾ ਲਿਆ, ਅੱਧੀ ਲਾਸ਼ ਉਹਦੀ ਮੇਰੀ ਕੁਟੀਆ ਤੇ ਪਈ ਹੈ। ਆ ਵੇਖ, ਮੈਂ ਉਹਦੇ ਵਸਤਰ ਲੈ ਕੇ ਖੂਨ ਨਾਲ ਲਿਬੜੇ। ਉਹ ਚੁੱਪ ਕਰਕੇ ਖੜੀ। ਕਹਿੰਦੀ ਠੀਕ ਹੈ, ਕੋਈ ਨਹੀਂ। ਉਹ ਕਹਿੰਦਾ ਮੈਂ ਹੈਰਾਨ ਆ, ਤੂੰ ਜਾ ਕੇ ਸੁਨੇਹਾ ਦੇ। ਕਹਿੰਦੇ ਨਹੀਂ, ਮੇਰਾ ਮੇਰਾ ਕੰਮ ਇੱਥੇ ਹੈ ਨੁਕਰਾਣੀ ਦਾ। ਜੇ ਮੈਂ ਇੱਥੇ ਨੁਕਰਾਣੀ ਹਾਂ, ਇਹ ਪਰਮਾਤਮਾ ਨੇ ਮੇਰੇ ਕਰਮ 'ਚ ਲਿਖਿਆ। ਅਸਲ ਵਿੱਚ ਮੇਰਾ ਮਾਲਕ ਤਾਂ ਅਕਾਲ ਪੁਰਖ ਹੈ, ਰਾਜਾ ਨਹੀਂ ਹੈ। ਜੇ ਮੈਂ ਇੱਥੇ ਨੌਕਰੀ ਕਰ ਰਹੀ ਹਾਂ, ਨੁਕਰਾਣੀ ਹੈ, ਤੇ ਮੇਰੇ ਕਰਮ 'ਚ ਲਿਖਿਆ। ਜੇ ਰਾਜਾ ਮੈਨੂੰ ਤਨਖਾਹ ਦੇ ਰਿਹਾ ਹੈ ਤੇ ਰੱਬ ਨੇ ਉਹਦੇ ਕਰਮ 'ਚ ਲਿਖਿਆ, ਉਹਨੇ ਮੈਨੂੰ ਦੇਣਾ ਹੈ। ਜਦੋਂ ਪੁੱਤਰ ਚੜ੍ਹਾਈ ਕਰ ਗਏ, ਉਹਦੇ 'ਚ ਮੈਨੂੰ ਕੋਈ ਫਰਕ ਨਹੀਂ ਹੈ। ਉਹ ਹੈਰਾਨ ਹੁੰਦਾ ਹੈ। ਥੋੜਾ ਜਿਹਾ ਅੱਗੇ ਗਿਆ ਤੇ ਜਿਹੜਾ ਰਾਜਾ ਜਿੱਥੇ ਉੱਥੇ ਛੱਡ ਕੇ ਆਇਆ ਸੀ, ਉਸ ਰਾਜੇ ਦੀ ਪਤਨੀ ਆ ਗਈ। ਭਾਵ ਕਿ ਨਿਰਮੋਹ ਰਾਜਾ ਉਹਦੀ ਨੂੰਹ ਦੀ ਪਤਨੀ ਆ ਗਈ। ਉਹਨੂੰ ਪੁੱਛਦਾ ਵੀ ਤੂੰ ਕੌਣ ਹੈ? ਕਹਿੰਦਾ ਜੀ ਮੈਂ ਉਸ ਰਾਜੇ ਦੀ ਨੂੰਹ ਪਤਨੀ ਹਾਂ। ਕਹਿੰਦੇ ਤੂੰ ਬੈਠ, ਤੇਰੇ ਨਾਲ ਤਾਂ ਗੱਲ ਹੈ।
ਮੈਂ ਤੈਨੂੰ ਦੁੱਖ ਭਰੀ ਖਬਰ ਸੁਣਾਉਣ ਆਇਆ, ਥੋੜਾ ਜਿਹਾ ਜੇਰਾ ਨਾ ਤਕੜਾ ਕਰ ਲਈ। ਹੁਣ ਪਤਨੀ ਸੀ, ਉਹਨੂੰ ਪਤਾ ਵੀ ਪਤਨੀ ਦੇ ਅੱਖਾਂ ਚੋਂ ਹੰਝੂ ਆਉਣਗੇ ਆਉਣਗੇ, ਰੋਏਗੀ ਪੱਕਾ। ਕਹਿੰਦੇ ਵੀ ਤੇਰਾ ਪਤੀ ਜਿਹੜਾ ਹੈ ਨਾ, ਉਹ ਸ਼ਿਕਾਰ ਕਰਨ ਗਿਆ ਸੀ ਤੇ ਉਹਨੂੰ ਸ਼ੇਰ ਨੇ ਖਾ ਲਿਆ, ਅੱਧੀ ਲਾਸ਼ ਉਹਦੀ ਖਾ ਲਈ, ਅੱਧੀ ਪਈ ਹੈ। ਉਹਨੇ ਹੱਥ ਜੋੜ ਦਿੱਤੇ, ਕਹਿੰਦੀ ਜੀ ਭਾਣਾ ਹੈ ਤਾਂ ਉਸ ਰੱਬ ਦਾ, ਰੱਬ ਨੇ ਮੇਰੇ ਸੰਜੋਗ ਬਣਾਏ, ਪਰ ਇੱਥੋਂ ਤੱਕ ਹੀ ਬਣਾਏ ਸਨ ਸੰਜੋਗ, ਇਸ ਤੋਂ ਅੱਗੇ ਨਹੀਂ ਬਣਾਏ, ਇਹ ਤਾਂ ਉਹਦਾ ਹੁਕਮ ਹੈ। ਰੱਬ ਨੇ ਬਣਾਈ ਇੱਥੋਂ ਤੱਕ ਸੰਜੋਗ ਸਨ, ਇਸ ਦਾ ਕੋਈ ਹੱਲ ਤਾਂ ਨਹੀਂ ਨਾ। ਹੁਣ ਅੱਗੋਂ ਕੀ ਸੰਜੋਗ ਹੋਣਗੇ, ਅੱਗੋਂ ਕੀ ਜੀਵਨ ਹੋਣਗੇ, ਇਹ ਤਾਂ ਮੇਰੇ ਰੱਬ ਨੂੰ ਪਤਾ ਹੈ, ਮੇਰੇ ਪਰਮਾਤਮਾ ਨੂੰ ਪਤਾ ਹੈ, ਜੋ ਹੋਣਾ ਸੀ ਹੋ ਗਿਆ। ਫਕੀਰ ਇੱਥੇ ਵੀ ਹੈਰਾਨ ਹੋ ਜਾਂਦਾ, ਕਮ ਸੇ ਕਮ ਪਤਨੀ ਤਾਂ ਬੈਰਾਗ ਕਰਦੀ ਕੁਝ, ਇਹ ਵੀ ਮੋਹ ਤੋਂ ਰਹਿਤ ਹੈ। ਥੋੜੀ ਜਿਹੀ ਅੱਗੇ ਗਈ, ਅੱਗੇ ਮਾਂ ਮਿਲ ਪਈ, ਜਿਹੜਾ ਰਾਜਾ ਸੀ ਉਹਦੀ ਮਾਂ। ਕਹਿੰਦੀ ਮਾਂ ਤਾਂ ਪੱਕਾ ਰੋਏਗੀ, ਪੁੱਤਰ ਕਿਹਨੂੰ ਨਹੀਂ ਪਿਆਰੇ, ਮਾਵਾਂ ਨੂੰ ਤਾਂ ਖਾਸ ਕਰਕੇ ਪਿਆਰੇ ਹੁੰਦੇ। ਮਾਂ ਨੂੰ ਕੋਲ ਬਿਠਾ ਲਿਆ, ਮਾਂ ਨੂੰ ਕੋਲ ਬਿਠਾ ਕੇ ਆਖਦੀ ਹੈ, ਆਖਦਾ ਫਕੀਰ, ਦੇਖ ਮਾਂ, ਤੇਰਾ ਪੁੱਤਰ ਚੜਾਈ ਕਰ ਗਿਆ, ਉਹ ਸੰਸਾਰ ਤੋਂ ਚਲਾ ਗਿਆ, ਸ਼ੇਰ ਨੇ ਉਹਨੂੰ ਖਾ ਲਿਆ, ਆਹ ਵੇਖ ਉਹਦਾ ਕੱਪੜਾ ਵੀ ਲੈ ਕੇ ਖੂਨ ਨਾਲ ਲੱਤ ਪੱਤ ਹੈ, ਦੇਖ। ਮਾਂ ਨੇ ਵੀ ਹੱਥ ਜੋੜ ਕਹਿੰਦੀ ਭਾਣਾ, ਇਹ ਸੰਸਾਰ ਤਾਂ ਇਸ ਤਰ੍ਹਾਂ ਦਾ ਹੈ ਜਿਵੇਂ ਪੰਛੀ ਆਉਂਦੇ ਨੇ, ਦਰਖਤ ਦੇ ਉੱਤੇ ਬੈਠਦੇ ਨੇ, ਰਾਤ ਨੂੰ ਬੈਠਦੇ ਤੇ ਸਵੇਰੇ ਉਡਾਰੀ ਮਾਰ ਕੇ ਚਲੇ ਜਾਂਦੇ। ਇਹ ਸੰਸਾਰ ਇਸੇ ਤਰ੍ਹਾਂ ਪੰਛੀ ਵਾਂਗ ਹੈ, ਸਾਰਿਆਂ ਨੇ ਇੱਕ ਦਿਨ ਇੱਕ ਦਿਨ ਆਪਣੇ ਆਪਣੇ ਸਮੇਂ ਅਨੁਸਾਰ ਉਡਾਰੀ ਮਾਰ ਜਾਣੀ। ਕਿੰਨੇ ਰਹਿਣਾ ਇੱਥੇ? ਕਿਸੇ ਨੇ ਨਹੀਂ ਰਹਿਣਾ। ਇਹ ਅਸਲੀਅਤ ਹੈ ਸੰਸਾਰ ਦੀ, ਮਨੁੱਖ ਨਹੀਂ ਮੰਨਦਾ ਪਿਆ, ਮਨੁੱਖ ਮਾਇਆ 'ਚ ਫਸਿਆ ਹੋਇਆ, ਪਰ ਅਸਲੀਅਤ ਇਹੀ ਹੋਈ ਜੋ ਮੈਂ ਤੁਹਾਨੂੰ ਕਹਾਣੀ ਸੁਣਾ ਰਿਹਾ ਵੀ ਜਾਣਾ ਤਾਂ ਸਾਰਿਆਂ ਨੇ, ਉਡਾਰੀ ਮਾਰ ਲਈ, ਸੰਗ ਸਹਾਈ ਜੋ ਵੀ ਨੇ ਸਾਰਿਆਂ ਨੇ ਜਾਣਾ। ਉਹ ਫਕੀਰ ਫਿਰ ਹੈਰਾਨ ਹੁੰਦਾ ਵੀ ਗੋਲੀ ਨੂੰ ਵੀ ਪੁੱਛਿਆ, ਦਾਸੀ ਨੂੰ ਵੀ ਪੁੱਛਿਆ, ਉਹ ਵੀ ਮੋਹ ਤੋਂ ਰਹਿਤ, ਕੋਈ ਬੇਰਾਗ ਨਹੀਂ। ਪਤਨੀ ਨੂੰ ਪੁੱਛਿਆ, ਉਹਦੇ ਕੋਈ ਬੇਰਾਗ ਨਹੀਂ। ਮਾਂ ਨੂੰ ਪੁੱਛਿਆ, ਉਹ ਵੀ ਕੋਈ ਬੇਰਾਗ ਨਹੀਂ। ਰਾਜਾ ਆ ਜਾਂਦਾ ਹੈ, ਨਿਰਮੋਹ ਜਿਹਦਾ ਨਾਮ ਹੈ, ਉਹ ਰਾਜੇ ਕੋਲ ਜਾਂਦਾ ਹੈ। ਰਾਜੇ ਨੂੰ ਕਹਿੰਦਾ ਤੂੰ ਬੈਠ, ਤੈਨੂੰ ਇੱਕ ਬੜੀ ਦੁੱਖ ਭਰੀ ਕਹਾਣੀ ਸੁਣਾਉਣੀ, ਤੂੰ ਹਿੱਲ ਜਾਏਗਾ, ਪਰੇਸ਼ਾਨ ਹੋ ਜਾਏਗਾ। ਉਹ ਕਹਿੰਦੇ ਦੱਸੋ। ਕਹਿੰਦੇ ਤੇਰਾ ਪੁੱਤਰ ਚੜਾਈ ਕਰ ਗਿਆ। ਉਹ ਕਹਿੰਦਾ ਤੁਸੀਂ? ਕਹਿੰਦੇ ਮੈਂ ਉਸੇ ਜੰਗਲ ਚੋਂ ਆਇਆ, ਮੈਂ ਤਪ ਕਰ ਰਿਹਾ ਸੀ, ਤਪ ਕਰਦਿਆਂ ਹੋਇਆਂ ਮੈਨੂੰ ਪਤਾ ਲੱਗਿਆ ਵੀ ਤੇਰੇ ਪੁੱਤਰ ਨੂੰ ਸ਼ੇਰ ਨਿਕਾਲੇ, ਮੈਂ ਖਬਰ ਦੇਣ ਆਇਆ। ਰਾਜਾ ਕਹਿੰਦਾ ਵੀ ਤੁਹਾਡਾ ਕੰਮ ਤਾਂ ਤਪ ਕਰਨਾ ਸੀ, ਤੁਸੀਂ ਤਪ ਕਿਉਂ ਛੱਡ ਕੇ ਆਏ, ਪਹਿਲਾਂ ਇਹ ਦੱਸੋ।
ਖਬਰ ਤਾਂ ਮੇਰੇ ਕੋਲ ਪਹੁੰਚ ਜਾਣੀ ਸੀ, ਉੱਨੀ ਤੋਂ ਦੋ ਘੰਟਿਆਂ ਤੱਕ ਪਹੁੰਚ ਜਾਂਦੀ, ਤਿੰਨ ਘੰਟੇ ਸ਼ਾਮ ਤੱਕ ਪਹੁੰਚ, ਸਿਪਾਹੀਆਂ ਨੇ ਖਬਰ ਦੇ ਦੇਣੀ ਸੀ ਜਿਵੇਂ ਪੁੱਤਰ ਚੜ੍ਹਾਈ ਕਰ ਗਿਆ। ਭਲਾ ਇਹ ਦੱਸੋ, ਤੁਸੀਂ ਤਾਂ ਤਪੀ ਜਪੀ ਹੋ ਨਾ, ਤੁਸੀਂ ਤਾਂ ਤਪ ਕਰਨ ਵਾਲੇ ਹੋ, ਤੁਹਾਡੇ ਮਨ 'ਚ ਕੀ ਭਾਵਨਾ ਉਖੜ ਗਈ ਜਿਹੜਾ ਤੁਸੀਂ ਤਪ ਛੱਡ ਕੇ ਭੱਜੇ ਆਏ, ਤਪ ਨੂੰ ਤਿਆਗ ਕੇ ਛੱਡ ਆਏ? ਹੁਣ ਫਕੀਰ ਹੈਰਾਨ ਹੁੰਦਾ ਵੀ ਇਹਨੂੰ ਦੁੱਖ ਨਹੀਂ ਹੈ, ਮੈਨੂੰ ਸਮਝਾ ਰਿਹਾ ਹੈ ਵੀ ਇਹਨੂੰ ਕੋਈ ਦੁੱਖ ਨਹੀਂ ਹੋਇਆ ਆਪਣੇ ਪੁੱਤਰ ਦਾ, ਪਰ ਮੈਨੂੰ ਇਹ ਸਮਝਾ ਰਿਹਾ ਹੈ ਵੀ ਤੂੰ ਤਪ ਕਿਉਂ ਛੱਡ ਕੇ। ਕਹਿੰਦਾ ਤੈਨੂੰ ਕੋਈ ਦੁੱਖ ਨਹੀਂ। ਕਹਿੰਦਾ ਦੁੱਖ ਕਾਹਦਾ? ਜਿਵੇਂ ਅਸੀਂ ਸਰਾਂ ਦੇ ਵਿੱਚ ਰੁਕਦੇ ਹਾਂ ਨਾ, ਜਾ ਕੇ ਕਮਰਾ ਲੈਂਦੇ ਹਾਂ ਤੇ ਪੁੱਛਦਾ ਸਰਾਂ ਵਾਲਾ ਕਿੰਨੇ ਦਿਨ ਰਹਿਣਾ, ਇੰਨੇ ਦੋ ਦਿਨ, ਤਿੰਨ ਦਿਨ, ਤਿੰਨ ਦਿਨਾਂ ਤੋਂ ਬਾਅਦ ਖਾਲੀ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਪਿੱਛੇ ਕੌਣ ਆਉਂਦਾ ਕੌਣ ਨਹੀਂ ਆਉਂਦਾ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਹਿੰਦੇ ਸੰਸਾਰ ਵੀ ਇੱਕ ਸਰਾਂ ਵਾਂਗ ਹੈ, ਸਾਰਾ ਸੰਸਾਰ ਜਿੰਨੇ ਦਿਨ ਲਿਖਾ ਕੇ ਆਏ ਆ ਉਨੇ ਦਿਨ ਰੁਕਣਾ, ਉਸ ਤੋਂ ਬਾਅਦ ਕਿੰਨੇ ਆਣਾ ਇੱਥੇ ਕਿੰਨੇ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਜੇ ਮੈਂ ਅੱਜ ਇੱਥੇ ਆ, ਮੇਰੇ ਜਾਣ ਤੋਂ ਬਾਅਦ ਇੱਥੇ ਕੌਣ ਆਏਗਾ ਸਾਨੂੰ ਕੀ ਲੈਣਾ, ਉਹ ਤਾਂ ਰੱਬ ਜਾਣਦਾ ਨਾ, ਉਹ ਤਾਂ ਪਰਮਾਤਮਾ ਜਾਣਦਾ ਕਿੰਨੇ ਰੁਕਣਾ ਇੱਥੇ ਕਿੰਨੇ ਨਹੀਂ ਰੁਕਣਾ, ਕਿੰਨੇ ਕੁ ਦਿਨ ਲਿਖਾਏ। ਉਹਨਾਂ ਦਾ ਸਾਥ ਮੇਰੇ ਪੁੱਤਰ ਦਾ ਇੱਥੋਂ ਤੱਕ ਸੀ, ਇੰਨੇ ਕੁ ਦਿਨ ਲਿਖਾ ਕੇ ਆਏ ਸੀ, ਉਹ ਵੀ ਮੁਸਾਫਰ ਸੀ, ਉਹ ਸਰਾਂ ਚ ਚਲਾ ਗਿਆ ਇਸ ਦੁਨੀਆ, ਕੋਈ ਵੱਡੀ ਗੱਲ। ਪਰ ਤੁਹਾਨੂੰ ਆਪਣਾ ਤਪ ਨਹੀਂ ਛੱਡਣਾ ਚਾਹੀਦਾ ਸੀ ਨਾ। ਹੁਣ ਫਕੀਰ ਹੈਰਾਨ ਹੁੰਦਾ ਵੀ ਮੈਂ ਸਭ ਕੁਝ ਤਿਆਗ ਕੇ, ਸਭ ਘਰ ਬਾਰ ਤਿਆਗ ਕੇ ਮੈਂ ਜੰਗਲਾਂ 'ਚ ਬੈਠਾ ਵੀ ਮੋਹ ਨੂੰ ਤਿਆਗ ਦਿਆਂ, ਹੰਕਾਰ ਨੂੰ ਤਿਆਗ ਦਿਆਂ, ਇਹ ਰਾਗ 'ਚ ਭਾਗ ਵਿੱਚ ਰਹਿੰਦੇ ਹੋਇਆਂ ਵੀ ਮੋਹ ਨੂੰ ਤਿਆਗ ਕੇ ਬੈਠੇ ਨੇ। ਉਹ ਫਿਰ ਆਪਣੇ ਉਸੇ ਰਾਜੇ ਕੋਲ ਜਾਂਦਾ ਤੇ ਰਾਜੇ ਨੂੰ ਜਾ ਕੇ ਫਿਰ ਉਹ ਕੰਨ ਭਰਦਾ, ਕਹਿੰਦਾ ਬਹੁਤ ਦੁੱਖ ਹੋਇਆ। ਹੁਣ ਉਹਦੀ ਪ੍ਰੀਖਿਆ ਲੈਂਦਾ, ਕਹਿੰਦੇ ਮੈਂ ਤੇਰੇ ਘਰ ਗਿਆ ਸਾਂ, ਉਸ ਤੋਂ ਪਹਿਲਾਂ ਦੁਸ਼ਮਣਾਂ ਨੇ ਹਮਲਾ ਕਰ ਦਿੱਤਾ, ਤੇਰਾ ਪਰਿਵਾਰ, ਤੇਰੀ ਮਾਂ, ਪਤਨੀ, ਰਾਜਾ ਨਿਰਮੋਹ ਉਹ ਵੀ ਚੜ੍ਹਾਈ ਕਰ ਗਏ, ਸਾਰੇ ਚੜ੍ਹਾਈ ਕਰ ਗਏ, ਮੈਂ ਬੜਾ ਦੁੱਖ ਹੋਇਆ। ਉਹ ਅੱਗੋਂ ਵੀ ਪੁੱਤਰ ਕਹਿੰਦਾ ਵੀ ਮੇਰਾ ਸਾਥ ਇੱਥੋਂ ਤੱਕ ਸੀ, ਇੱਥੋਂ ਤੱਕ ਹੀ ਸਮਾਂ ਹੈ, ਮੇਰਾ ਉਹਨਾਂ ਨਾਲ ਨਹੀਂ ਸਮਾਂ ਸੀ, ਜੇ ਮੈਂ ਹੁੰਦਾ ਸ਼ਾਇਦ ਮੈਂ ਵੀ ਚਲਾ ਜਾਂਦਾ, ਮੇਰਾ ਉਹ ਸਮਾਂ ਸੀ ਨਹੀਂ ਸੀ, ਮੇਰਾ ਸਮਾਂ ਇੱਥੇ ਸੀ। ਜੇ ਉਹ ਚਲਾ ਗਿਆ ਤਾਂ ਇਹ ਤਾਂ ਉਸ ਦਾ ਹੁਕਮ ਹੈ ਨਾ, ਰੋਕ ਤਾਂ ਨਹੀਂ ਸਕਦੇ ਸੀ, ਜ਼ੋਰ ਤਾਂ ਨਹੀਂ ਲਾ ਸਕਦੇ। ਫਕੀਰ ਹੈਰਾਨ ਹੋ ਜਾਂਦਾ ਹੈ ਵੀ ਕੇਵਲ ਨਾਮ ਦਾ ਹੀ ਨਿਰਮੋਹ ਨਹੀਂ ਹੈ, ਉਹ ਅਸਲ ਵਿੱਚ ਉਹ ਮੋਹ ਤੋਂ ਰਹਿਤ ਹੈ। ਕਿਉਂ ਮੋਹ ਤੋਂ ਰਹਿਤ ਹੈ? ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ। ਉਹਨੇ ਸਮਝ ਲਿਆ।
ਉਹਨੇ ਇਸ ਗੱਲ ਨੂੰ ਕਬੂਲ ਕਰ ਲਿਆ ਵੀ ਸਭ ਕੁਝ ਤੂੰ ਕਰਨ ਵਾਲਾ ਹੈ, ਫਿਰ ਅਸੀਂ ਕਿਸ ਗੱਲ ਦਾ ਹੰਕਾਰ ਕਰੀਏ, ਅਸੀਂ ਕਿਹੜੀ ਚੀਜ਼ਾਂ ਨਾਲ ਮੋਹ ਪਾ ਕੇ ਰੱਖ ਲਈਏ ਵੀ ਆਹ ਮੇਰਾ ਹੈ, ਇਹ ਵੀ ਮੇਰਾ ਹੈ, ਉਹ ਵੀ ਮੇਰਾ। ਦੇਣ ਵਾਲਾ ਵੀ ਉਹ ਤੇ ਖੋਹਣ ਵਾਲਾ ਵੀ ਉਹ, ਪਾਲਣ ਵਾਲਾ ਵੀ ਉਹ, ਕਰਨ ਕਰਾਉਣ ਵਾਲਾ ਵੀ ਉਹ। ਤੇ ਸਾਹਿਬ ਜੀ ਕਹਿੰਦੇ ਫਿਰ ਮਨੁੱਖ ਕਿਸ ਗੱਲ ਦਾ ਹੰਕਾਰ ਕਰੇ, ਕਿਉਂਕਿ ਸਭ ਕੁਝ ਉਹਦੇ ਅੰਡਰ ਹੈ, ਉਹ ਸਭ ਕੁਝ ਕਰਨ ਵਾਲਾ ਹੈ। ਇਸ ਲਈ ਮੈਂ ਬੇਨਤੀ ਕਰ ਰਿਹਾ ਵੀ ਇਹ ਜਿਹੜਾ ਮਨ ਦਾ ਹੰਕਾਰ ਹੈ ਨਾ, ਸੰਸਾਰ ਦੇ ਜਿੰਨੇ ਮਰਜ਼ੀ ਯਤਨ ਕਰ ਲਈਏ ਇਹਨੇ ਨਹੀਂ ਮਿਟਣਾ। ਇਸ ਮਨ ਦੇ ਹੰਕਾਰ ਨੇ ਉਦੋਂ ਮਿਟਣਾ ਹੈ ਜਦੋਂ ਅਸੀਂ ਇਸ ਗੱਲ ਨੂੰ, ਜਾਂ ਅਸੀਂ ਆਪਣੇ ਮਨ ਨੂੰ ਸਮਝਾ ਦਾਂਗੇ ਵੀ ਭਲਿਆ ਤੇਰੀ ਕੋਈ ਤਾਕਤ ਨਹੀਂ, ਤੂੰ ਕੁਝ ਵੀ ਨਹੀਂ ਹੈ, ਸਭ ਕੁਝ ਕਰਨ ਵਾਲਾ ਪਰਮਾਤਮਾ ਹੈ, ਉਦੋਂ ਇਹਨੇ ਟਿਕ ਕੇ ਬੈਠਣਾ। ਪਰ ਜਦੋਂ ਇਹਨੂੰ ਇਹ ਕਹਿ ਦਾਂਗੇ, ਮਨ ਜਦੋਂ ਆਖੇਗਾ ਵੀ ਮੈਂ ਸਭ ਕੁਝ ਕਰਨ ਵਾਲਾ, ਮੇਰਾ ਜ਼ੋਰ ਹੈ, ਸਭ ਕੁਝ ਮੈਂ ਕੀਤਾ, ਫਿਰ ਰੱਬ ਦੀ ਹੋਂਦ ਨੂੰ ਭੁੱਲ ਜਾਏਗਾ। ਫਿਰ ਇਹ ਮਨ ਦਾ ਮਾਨ ਤਿਆਗਣਾ ਬੜਾ ਔਖਾ ਹੈ, ਫਿਰ ਇਹਨੂੰ ਦੂਰ ਕਰਨਾ ਬੜਾ ਔਖਾ ਹੈ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਅੰਤਲੀ ਪੰਕਤੀ ਸਾਹਿਬ ਨੇ ਆਖੇ ਵੀ ਤੁਸੀਂ ਰੱਖਿਆ ਕਰੋ, ਕਿਉਂਕਿ ਜਿਹੜੇ ਮਨ ਨੂੰ ਰੋਗ ਲੱਗਦੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਇਹਨਾਂ ਦਾ ਇਲਾਜ ਸੰਸਾਰ ਵਿੱਚ ਨਹੀਂ, ਇਹਨਾਂ ਦਾ ਗੁਰੂ ਕੋਲ ਇਲਾਜ ਹੈ, ਬਸ ਕੇਵਲ ਗੁਰੂ ਕੋਲ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰਗ ਰੋਗ ਤਨ ਤਨ ਤੇ ਸਗਲ, ਇਹ ਤਨ ਤੇ ਸਗਲ ਦੂਰ ਕੀਨ। ਗੁਰੂ ਹੀ ਕਰ ਸਕਦਾ ਹੈ। ਗੁਰੂ ਨੇ ਉਪਕਾਰ ਕੀਤਾ ਜੀ ਮੇਰੇ ਤੇ, ਸਾਹਿਬ ਕਹਿੰਦੇ ਬੜਾ ਵੱਡਾ ਉਪਕਾਰ ਕੀਤਾ। ਮੇਰੇ ਮਨ ਵਿੱਚ ਜਿਹੜਾ ਮਾਣ ਸੀ, ਹੰਕਾਰ ਸੀ, ਮਾੜੀ ਮੱਤ ਸੀ, ਇਹ ਸਾਰੀ ਮੇਰੇ ਤਨ ਤੋਂ ਦੂਰ ਕਰ ਦਿੱਤੀ। ਫਿਰ ਮੈਨੂੰ ਸਮਝ ਆ ਗਈ ਵੀ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਵੀ ਹੁਣ ਤੂੰ ਹੀ ਤੂੰ ਹੀ ਹੈ, ਮੈਂ ਕੁਝ ਵੀ ਨਹੀਂ ਆ, ਮੇਰੀ ਕੋਈ ਪਾਇਆ ਨਹੀਂ, ਮੇਰੀ ਕੋਈ ਹਸਤੀ ਨਹੀਂ। ਜੇ ਕੋਈ ਹਸਤੀ ਹੈ, ਜੇ ਕੋਈ ਵਜੂਦ ਹੈ, ਉਹ ਤੇਰਾ ਹੈ ਤੇ ਤੇਰੇ ਨਾਮ ਦਾ। ਜਦੋਂ ਇਹ ਸਮਝ ਕੇ ਚੱਲਾਂਗੇ, ਸਾਹਿਬ ਜੀ ਕਹਿੰਦੇ ਖੋਟੀ ਮੱਤ ਵੀ ਦੂਰ, ਹਉਮੈ ਹੰਕਾਰ ਵੀ ਦੂਰ। ਮੈਂ ਫਿਰ ਬਚਨ ਸਾਂਝਾ ਕਰਾਂ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹਿ ਨਾ ਕੋਈ। ਫਿਰ ਹੰਕਾਰ ਨਹੀਂ ਹੋਵੇਗਾ, ਹਉਮੈ ਨਹੀਂ ਹੋਵੇਗੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਜਿਹੜੀ ਸਾਧ ਸੰਗਤ ਦੇ ਚਰਨਾਂ 'ਚ ਮੈਂ ਇੱਕ।